ਹਾਂ ਪੁੱਤ, ਉੱਥੇ ਰੱਖੋ।
ਉੱਥੇ ਰੱਖ ਕੇ ਆਓ।
ਤੇਰੇ ਕੋਲ ਆ ਰੱਖਿਆ ਪੁੱਤ, ਕਿੱਥੇ ਕਹਿੰਦੇ ਮੰਮਾ?
ਆ ਦੇ। ਰੱਖਿਆ ਉਹ। ਓਏ। ਚਲੋ, ਇਹਨਾਂ ਨੂੰ ਲੱਗੇ ਰਹਿਣ ਦਿਓ। ਬਾਕੀ ਚੱਕ ਧਰ ਕਰਨ ਤੋਂ ਬਾਅਦ ਮੈਂ ਆ ਗਈ ਸੀ ਇੱਥੇ ਬੈੱਡਰੂਮ ਦੇ ਵਿੱਚ ਤੇ ਮੈਂ ਇੱਥੇ ਕਰ ਰਹੀ ਸੀ ਬੈੱਡ ਸ਼ੀਟ ਵਗੈਰਾ ਸੈੱਟ। ਤੇ ਬਾਕੀ ਸਾਰੇ ਤਕਰੀਬਨ ਕੰਮ ਖਤਮ ਹੀ ਸੀ। ਇਹ ਸੀ ਵੀ ਬੈੱਡ ਸ਼ੀਟ ਵਗੈਰਾ ਸੈੱਟ ਕਰਨ ਵਾਲੀ ਰਹਿੰਦੀ ਸੀ, ਬਸ ਉਹੀ ਮੈਂ ਕਰ ਰਹੀ ਸੀ। ਤੇ ਬਾਕੀ ਇੱਥੇ ਮੇਰੀ ਥੋੜ੍ਹੀ ਥੋੜ੍ਹੀ ਨਾ ਸਵੇਰ ਤੋਂ ਹੀ ਤਬੀਅਤ ਠੀਕ ਨਹੀਂ ਸੀ, ਹਲਕਾ ਹਲਕਾ ਮੇਰੇ ਪੇਟ 'ਚ ਦਰਦ ਸੀਗਾ ਤੇ ਬਟ ਉਹ ਦੁਪਹਿਰ ਤੱਕ ਜ਼ਿਆਦਾ ਹੋ ਗਿਆ, ਦੁਪਹਿਰ ਤੋਂ ਬਾਅਦ ਤਾਂ ਬਹੁਤ ਜ਼ਿਆਦਾ ਹੋ ਗਿਆ। ਮੈਨੂੰ ਸੀਰਤ ਦੇ ਪਾਪਾ ਨੂੰ ਬੁਲਾਉਣਾ ਪਿਆ, ਫਿਰ ਮੈਨੂੰ ਜਾਣਾ ਪਿਆ ਮੈਡੀਸਨ ਦੇ ਲੈਣ। ਸਾਰਾ ਦਿਨ ਮੈਨੂੰ ਸੀਰਤ ਨੂੰ ਵੀ ਸਾਂਭਣਾ ਪੈ ਰਿਹਾ ਸੀ। ਤੇ ਮੇਰੇ ਮਨ ਦੇ ਵਿੱਚ ਨਾ ਇਹੀ ਚੀਜ਼ ਬੈਠੀ ਦੀ ਆਈ ਜਾਂਦੀ ਸੀ ਵੀ ਜੇਕਰ ਸਾਡੇ ਮਾਂ ਪਿਓ ਘਰੇ ਹੁੰਦੇ, ਹੈ ਨਾ, ਮਾਂ ਹੁੰਦੀ ਜਾਂ ਪਿਓ ਹੁੰਦਾ, ਤਾਂ ਕਿੰਨਾ ਆਪਦੇ ਆਪ ਨੂੰ ਹੌਸਲਾ ਜਿਹਾ ਹੋ ਜਾਂਦਾ ਵਾ, ਹੈ ਨਾ। ਕਿਉਂਕਿ ਮੇਰੇ 'ਚ ਬਿਲਕੁਲ ਹਿੰਮਤ ਨਹੀਂ ਸੀਗੀ ਸੀਰਤ ਨੂੰ ਸਾਂਭਣ ਦੀ ਤੇ ਮੇਰੇ ਪੇਨ ਬਹੁਤ ਜ਼ਿਆਦਾ ਹੋ ਰਹੀ ਸੀਗੀ। ਤੇ ਮੈਂ ਸੋਚ ਰਹੀ ਸੀਗੀ ਵੀ ਜੇ ਸਾਡੇ ਮਾਂ ਪਿਓ ਹੁੰਦੇ, ਹੈ ਨਾ, ਤਾਂ ਫਿਰ ਗੱਲ ਕੁਛ ਹੋਰ ਹੋਣੀ ਸੀ, ਹੈ ਨਾ। ਵੀ ਪੇਰੈਂਟਸ ਹੋਣੇ ਬਹੁਤ ਜ਼ਰੂਰੀ ਆ, ਹੈ ਨਾ। ਤੇ ਚਲੋ, ਪਰ ਹੁਣ ਰੱਬ ਦੀ ਮਰਜ਼ੀ ਆ ਕਿ ਉਹ ਹੁਣ ਇਸ ਦੁਨੀਆ 'ਚ ਨਹੀਂ ਹੈਗੇ, ਹੈ ਨਾ, ਉਹ ਪਹਿਲਾਂ ਚਲੇ ਗਏ, ਟਾਈਮ ਤੋਂ ਬਹੁਤ ਪਹਿਲਾਂ ਚਲੇ ਗਏ। ਤੇ ਪਰ ਬਹੁਤ ਫੀਲ ਹੋਇਆ ਮੈਨੂੰ ਇਹ ਕੱਲ੍ਹ ਚੀਜ਼ ਵੀ, ਮਤਲਬ ਕਿ ਬਹੁਤ ਜ਼ਿਆਦਾ ਮੈਨੂੰ ਇਹ ਰਿਅਲਾਈਜ਼ ਹੋਈ। ਲਓ ਜੀ, ਕੰਮ ਧੰਦੇ ਆਪਾਂ ਸਾਰੇ ਖਤਮ ਕਰ ਲਏ ਤੇ ਸੀਰਤ ਹੁਣ ਨਾ ਨੀਂਦ ਆਉਂਦੀ ਹੈ ਇਹਨੂੰ, ਇਹਨੂੰ ਮੈਂ ਨਵ੍ਹਾਤਾ ਤੇ ਹੁਣ ਇਹਨੇ ਸੌਣਾ ਵਾ, ਕਹਿੰਦੀ ਛੇਤੀ ਬੈੱਡ ਤੇ ਚੱਲੋ। ਤੇ ਕੰਮ ਧੰਦੇ ਆਪਾਂ ਸਾਰੇ ਨਿਬੇੜ ਤੇ, ਕੱਪੜੇ ਵੀ ਸੁੱਕ ਗਏ ਬਾਹਰ, ਉਹ ਵੀ ਆਪਾਂ ਲਾਹ ਕੇ ਰੱਖ ਤੇ ਅੰਦਰ, ਸ਼ਾਮ ਨੂੰ ਤੈਅ ਕਰੂੰਗੀ ਮੈਂ। ਤੇ ਹੁਣ ਮੈਂ ਇਹਨੂੰ ਸਵਾਉਣਾ ਵਾ ਕਿਉਂਕਿ ਨੀਂਦ ਦੀ ਕਾਹਲੀ ਕਰੀ ਜਾਂਦੀ ਹੈ। ਹੁਣੇ ਹੀ ਨਵ੍ਹਾਈ ਆ ਤੇ ਹੁਣੇ ਹੀ ਬਸ ਇਹਨੇ ਡਿੱਗਣਾ ਹੀ ਆ ਨਾਲ ਸੌਣ ਨੂੰ। ਤੇ ਸੀਰਤ ਦੇ ਪਾਪਾ ਚਲੇ ਗਏ ਆ ਕੰਮ ਤੇ। ਚਲੋ ਜੀ, ਹੁਣ ਮੈਂ ਵੀ ਥੋੜ੍ਹੀ ਦੇਰ ਰੈਸਟ ਕਰਦੀ ਆ ਤੇ ਰੈਸਟ ਕਰਦੇ ਆ ਥੋੜ੍ਹੀ ਦੇਰ। ਤੇ ਟਾਈਮ ਹਾਂ 10:05 ਹੋ ਗਏ। ਤੇ ਚਲੋ ਜੀ, ਮਿਲਦੇ ਆ ਤੁਹਾਨੂੰ ਫਿਰ ਸ਼ਾਮ ਨੂੰ। ਚੱਲ ਪੁੱਤ। ਖੀਰ ਖਾਣ ਲੱਗੀ ਹੋਈ ਆ ਕੱਲ੍ਹ ਵਾਲੀ, ਦਸਵੀਂ ਵਾਲੀ ਖੀਰ। ਕੀ ਖੀਰ ਖਾਣਾ ਹੈ? ਕੀ ਖੀਰ ਖਾਣਾ? ਪੁੱਛ ਲਓ ਕਿ ਖੀਰ ਖਾ ਲਓ, ਪੁੱਛੋ, ਖੀਰ ਖਾ ਲਓ। ਤੇ ਰੈਸਟ ਦੀ ਗੱਲ ਕਰਦੀ ਸੀ ਮੈਂ ਵੀ ਰੈਸਟ ਕਰ ਲਾਂ। ਸਾਰਾ 20-25 ਮਿੰਟ ਮਸਾਂ ਸੁੱਤੀ ਆ ਬਸ, ਜਦ ਨੂੰ ਆਪ ਨੂੰ ਨੀਂਦ ਆਈ, ਮੈਡਮ ਜੀ ਉੱਠ ਖੜ੍ਹੇ। ਤੇ ਕੋਈ ਹਾਲ ਨਹੀਂ ਇਹਦਾ, ਕੋਈ ਹੱਲ ਨਹੀਂ। ਤੇ ਮੈਂ ਬਸ ਕਹਿ ਦੱਸ ਨਹੀਂ ਸਕਦੀ ਵੀ ਮੈਨੂੰ ਕਿੰਨੀ ਨੀਂਦ ਆਉਂਦੀ ਸੀ ਤੇ ਇਹਨਾਂ ਦੀ ਨੀਂਦ ਨੂੰ ਤਾਂ ਪਤਾ ਹੀ ਨਹੀਂ ਕਿੱਥੇ ਉੱਡੀ ਹੋਈ ਆ। ਸੀਰਤ, ਸੌਂ ਜਿਆ ਕਰੋ ਪੁੱਤ। ਵੀ ਪਤਾ ਨਹੀਂ ਕਿਹੜੀ ਚੀਜ਼ ਦੇ ਬਣੇ ਆ, ਕਿੱਥੇ ਇਹਨਾਂ ਦੇ ਸਵਿੱਚ ਲੱਗੀ ਹੋਈ ਆ। ਮੈਂ ਤਾਂ ਐਂ ਕਹਿੰਦੀ ਆ ਵੀ ਕੋਈ ਇਹਨਾਂ ਦੇ ਵੀ ਸੁੱਚ ਸੁੱਚ ਹੋਣੀ ਚਾਹੀਦੀ ਆ। ਜਦੋਂ ਆਰਾਮ ਕਰਨਾ ਨਾ, ਤਾਂ ਉਹ ਸੁੱਚ ਬੰਦ ਕਰੋ, 2-3 ਘੰਟੇ ਸੌਂ ਜਾਓ, ਆਰਾਮ ਕਰ ਲਓ, ਨਹੀਂ ਤਾਂ ਬਸ ਸਤਿ ਸ੍ਰੀ ਅਕਾਲ ਹੀ ਆ। ਬਹੁਤ ਔਖਾ ਬਈ ਜਵਾਕਾਂ ਨਾਲ, ਕੱਲਿਆਂ ਨੂੰ ਤਾਂ ਬਾਹਲਾ ਔਖਾ। ਆਈਂ ਹੁੰਦਾ ਵੀ ਚਲੋ ਪੇਰੈਂਟਸ ਘਰੇ ਹੋਣ ਹੈ ਨਾ, ਤੇ ਆਪ ਹੀ ਚਲੋ ਥੋੜ੍ਹੀ ਦੇਰ ਉਹ ਸਾਂਭਣ, ਥੋੜ੍ਹੀ ਦੇਰ ਆਪ ਸਾਂਭੀਏ, ਤੇ ਬਹੁਤ ਫਰਕ ਪੈ ਜਾਂਦਾ ਇਹ ਚੀਜ਼ ਨਾਲ। ਵੀ ਜੇ ਮਾਂ ਪਿਓ ਹੋਣ ਤੇ ਬਹੁਤ ਫਰਕ ਪੈ ਜਾਂਦਾ ਗਾ ਤੇ ਹਰੇਕ ਗੱਲ ਦੇ ਵਿੱਚ ਹੀ, ਹੈ ਨਾ। ਹਾਂ ਹਾਂ, ਪਤਾ ਲੱਗ ਗਿਆ ਪੁੱਤ, ਤੁਸੀਂ ਖਾਂਦੇ ਹੋ। ਤੇ ਹੁਣ ਦੇਖਦੀ ਆ, ਖਵਾ ਪਿਆ ਕੇ ਇਹਨੂੰ ਤੇ ਇੱਥੇ ਗੇੜੇ ਗੂੜੇ ਕਢਾਉਂਦੇ ਆ, ਥੱਕੂਗੀ ਮਾੜਾ ਮੋਟਾ, ਫੇਰ ਦੇਖਦੇ ਆ। ਜੇ ਸੌਂਗੀ ਫੇਰ ਹੀ ਮੈਂ ਰੈਸਟ ਕਰੂੰਗੀ। ਬਿੰਦ ਹੁਣ ਤਾਂ ਕੇਰਾਂ ਤਾਂ ਕੋਈ ਹਾਲ ਨਹੀਂ ਹੈਗਾ। ਇੱਕ ਨਾ ਮੇਰੇ ਪਤਾ ਨਹੀਂ ਕਿਉਂ ਸਟੋਮੈਕ ਪੇਨ ਹੋਈ ਜਾਂਦੀ ਆ। ਹੋ ਗਿਆ ਘੰਟਾ ਡੇਢ ਘੰਟਾ ਹੋ ਗਿਆ ਹੋਈ ਜਾਂਦੀ ਨੂੰ। ਹਲਕੀ ਸੀ ਪਹਿਲਾਂ, ਹੁਣ ਤੇਜ਼ ਹੁੰਦੀ। ਤੇ ਇੱਕ ਮੇਰੇ ਪੇਨ ਹੋਈ ਜਾਂਦੀ ਆ, ਪਤਾ ਨਹੀਂ ਕਿਉਂ, ਕੀ ਹੋਇਆ ਵਾ। ਪਹਿਲਾਂ ਜ਼ਿਆਦਾ ਹੁੰਦੀ ਸੀ, ਹੁਣ, ਸੌਰੀ, ਪਹਿਲਾਂ ਘੱਟ ਹੁੰਦੀ ਸੀ, ਹੁਣ ਜ਼ਿਆਦਾ ਹੁੰਦੀ। ਮੈਂ ਡਰੋਟਨ ਵੀ ਲੈ ਲਈ ਆ ਤੇ ਹਜੇ ਮੈਨੂੰ ਕੋਈ ਫਰਕ ਲੱਗ ਨਹੀਂ ਰਿਹਾ। ਤੇ ਦੇਖਦੀ ਆ, ਨਹੀਂ ਤਾਂ ਸੀਰਤ ਦੇ ਪਾਪਾ ਨੂੰ ਫੋਨ ਕਰੂੰਗੀ ਤੇ ਦਿਖਾ ਕੇ ਆਵਾਂਗੇ ਡਾਕਟਰ ਨੂੰ। ਸੀਰਤ, ਡੋਲ ਨਾ ਦੇਈਂ ਪੁੱਤ ਚਾਦਰ ਤੇ, ਮੈਨੂੰ ਚਾਦਰ ਚੱਕਣੀ ਪੈ ਜਾਣੀ ਆ। ਤੇ ਚਲੋ ਜੀ, ਦੇਖਦੇ ਆ ਫਿਰ ਕੀ ਬਣਦਾ ਜੁੜਦਾ ਅੱਗੇ। ਤੇ ਫਿਲਹਾਲ ਤਾਂ ਇਹਦੀਆਂ ਸ਼ਰਾਰਤਾਂ ਚਾਲੂ ਨੇ। ਮੌਸਮ ਬਹੁਤ ਖਰਾਬ ਹੋ ਗਿਆ, ਤੁਹਾਨੂੰ ਦਿਖਾਉਣੀ ਆ। ਇੰਨਾ ਜ਼ਿਆਦਾ ਬੱਦਲ ਤੇ ਹੁਣ ਕਣੀਆਂ ਵੀ ਲੱਗ ਗਈਆਂ ਡਿੱਗਣ ਤੇ ਹਲਕਾ ਹਲਕੀ ਬਾਰਿਸ਼ ਹੋਣ ਲੱਗ ਗਈ। ਮੌਸਮ ਖਰਾਬ ਹੋ ਗਿਆ। ਤੇ ਸੀਰਤ ਪਈ ਆ ਸੁੱਤੀ, ਸੁੱਤੀ ਪਈ ਆ ਸੀਰਤ। ਤੇ ਮੈਂ ਤਾਂ ਹਜੇ ਜ਼ਿਆਦਾ ਮੇਰੇ ਪੇਟ 'ਚ ਪੇਨ ਹੋਈ ਜਾਂਦੀ ਹੈ, ਮੈਂ ਪਹਿਲਾਂ ਵੀ ਗੱਲ ਕੀਤੀ, ਬਹੁਤ ਜ਼ਿਆਦਾ। ਦੇਖਦੇ ਹਾਂ, ਸੀਰਤ ਦੇ ਪਾਪਾ ਆਉਂਦੇ ਆ, ਦਿਖਾ ਕੇ ਆਉਂਦੇ ਆ, ਅਸੀਂ ਜਾ ਕੇ ਆਉਂਦੇ ਆ ਡਾਕਟਰ ਕੋਲੇ, ਦਿਖਾ ਕੇ ਆਉਂਦੀ ਹਾਂ, ਇੰਜੈਕਸ਼ਨ ਵਗੈਰਾ ਲਗਵਾਉਂਗੀ, ਫੇਰ ਸਹੀ ਹੋਣੀ ਆ, ਨਹੀਂ ਤਾਂ ਬਹੁਤ ਹੋਈ ਜਾਂਦੀ ਆ। ਮੈਂ ਉੱਪਰ ਦੇਖਦੀ ਸੀ, ਰਾਤ ਨਾ ਇੱਥੇ ਕਿਰਲੀ ਆ ਗਈ ਸੀ, ਵੈਸੇ ਤਾਂ ਮੈਂ ਕੱਢਤੀ ਸੀਗੀ ਤੇ ਮੈਨੂੰ ਅੱਜ ਸਵੇਰੇ ਇੱਕ ਹੋਰ ਦਿਖੀ। ਤੇ ਹੁਣ ਮੈਨੂੰ ਐਂ ਆ ਵੀ ਮੈਨੂੰ ਕਿਤੇ ਦਿਖ ਜੇ ਤੇ ਮੈਂ ਕੱਢ ਦੇਵਾਂ, ਮੈਨੂੰ ਓਨਾ ਚਿਰ ਟਿਕਾ ਨਹੀਂ ਆਉਣਾ। ਤੇ ਚਲੋ ਜੀ, ਬਾਹਰ ਹੋ ਗਿਆ ਮੌਸਮ ਖਰਾਬ। ਵੈਸੇ ਹੋ ਬਹੁਤ ਸੋਹਣਾ ਗਿਆ ਮੌਸਮ, ਪਰ ਹਜੇ ਬਹੁਤ ਸਾਰੀਆਂ ਫਸਲਾਂ ਹਜੇ ਬਾਹਰ ਹੀ ਆ ਕਾਫੀ ਹੱਦ ਤੱਕ, ਤੇ ਸੁੱਖ ਸ਼ਾਂਤੀ ਨਾਲ ਉਹ ਵੀ ਆ ਜਾਣ, ਪਰ ਮੌਸਮ ਖਰਾਬ ਆ, ਥੋੜ੍ਹੀਆਂ ਥੋੜ੍ਹੀਆਂ ਕਣੀਆਂ ਡਿੱਗਣ ਲੱਗ ਗਈਆਂ।
ਮੀਂਹ ਆ ਗਿਆ, ਉਹਦੇ ਸ਼ੀਸ਼ੇ ਤੇ ਵੀ ਆ।
ਛਰਾਟੇ ਜੇ ਨਾ ਮਾਰ ਕੇ ਮੀਂਹ ਫੇਰ ਰੁਕ ਜਾਂਦਾ ਵਾ। ਪਰ ਹੁਣ ਤਾਂ ਹੀ ਆ ਯਾਰ 15-20 ਦਿਨ ਹਨਾ ਰੱਬ ਬਚਾ ਹੀ ਰੱਖੇ।
ਕੱਲ੍ਹ ਵਾਲੀ ਥਾਂ ਤੇ ਫੇਰ ਆਪਾਂ ਰਾਤ ਜਿੱਥੇ ਵੇਟ ਕਰ ਰਹੇ ਸੀ ਉੱਥੇ ਫੇਰ ਕਰ ਰਹੇ ਹਾਂ। ਦੇਖਿਓ ਮਿੱਟੀ, ਮਿੱਟੀ ਦੀ ਮਹਿਕ ਬਹੁਤ ਸੋਹਣੀ ਹੋਊਗੀ ਇਹ। ਇੱਕ ਮਿੰਟ, ਨਹੀਂ ਨਹੀਂ, ਇਹ ਤਾਂ ਮੈਂ ਨਾ ਉਹ ਸ਼ੀਸ਼ਾ ਸਾਫ਼ ਕਰ ਰਹੀ ਸੀ, ਐਂ ਦਿਖ ਨਹੀਂ ਸੀ ਰਿਹਾ ਮੈਨੂੰ।
ਨਹੀਂ ਤਾਂ ਲਾ ਕੇ ਰੱਖਦਾ ਅੰਦਰ ਆ ਜਾਣਾ ਛਾਟਾ ਜਿਹਾ। ਮੈਂ ਕਿਹਾ ਹੁਣ ਜਿਵੇਂ ਕਣਕ ਦਾ ਪੂਰਾ ਵਾ ਸੀਜ਼ਨ, 20 ਕੁ ਦਿਨ ਰੱਬ ਬਚਾ ਹੀ ਰੱਖੇ।
ਹਾਂ, ਖੜੀ ਆ ਹਜੇ ਤਾਂ ਸਾਰਿਆਂ ਦੇ ਹੀ ਕਣਕ। ਚਲੋ ਚਲੋ, ਇੱਥੇ ਨਾ ਫਾਟਕਾਂ ਤੇ ਇੱਕ ਬਾਬਾ ਬੈਠਦਾ ਹੈ ਨਾ, ਮੈਂ ਭੁੱਲ ਗਈ, ਮੈਂ ਵੀਡੀਓ ਚ ਲੈਣੀ ਸੀ। ਮੀਂਹ ਚ ਵੀ, ਮੱਛਰ ਚ ਵੀ, ਰਾਤ ਨੂੰ।
ਤੇ ਉਹਨੇ ਸਾਰਾ ਦਿਨ ਬਹਿਣਾ ਵਾ ਹਨਾ।
ਹਾਂ।
ਹਾਂ ਪੁੱਤ, ਆ ਤਿੱਤਰ ਲੰਘ ਗਿਆ ਨਾ ਚੀਜ਼ ਤੇ ਤਿੱਤਰ ਲੰਘ ਗਿਆ, ਤੇ ਉਹਨੇ ਹਰ ਵਕਤ ਮਤਲਬ ਸਾਰਾ ਦਿਨ ਹੀ ਬਹਿੰਦਾ, ਹਰ ਰੋਜ਼ ਹੀ ਕਲੀਅਰ ਉਹਦਾ। ਮੈਂ ਆਹ ਚੀਜ਼ ਤੇ ਹੈਰਾਨ ਆ ਵੀ ਪਤਾ ਨਹੀਂ ਉਹਦੀ ਕੀ ਡਿਊਟੀ ਲੱਗੀ ਹੈ ਹਨਾ।
ਜੋਬ ਆ।
ਹੈ ਮਤਲਬ ਉਹ ਜਿਵੇਂ ਅੰਗਹੀਣ ਹੁੰਦਾ ਕੋਈ ਏਦਾਂ, ਮਤਲਬ ਕਿ ਉਹ ਸਕੂਟਰੀ ਜੀ।
ਹਾਂ, ਵੀਲ ਚੇਅਰ ਤੇ ਬੈਠਾ, ਵੀਲ ਚੇਅਰ ਤੇ।
ਹਾਂ ਪੁੱਤ, ਬਾਈਸਾਈਕਲ ਜਿਹਾ ਵਾ। ਹਾਂ, ਵੀਲ ਚੇਅਰ ਨਹੀਂ, ਟਰਾਈਸਾਈਕਲ ਜਿਹਾ ਹੁੰਦਾ ਉਹ ਆ।
ਆਹੋ, ਟਰਾਈਸਾਈਕਲ ਤੇ ਆ, ਤੇ ਪੱਕੀ ਡਿਊਟੀ ਤੇ ਬਹਿੰਦਾ ਉਹ।
ਹਾਂ, ਜਿਵੇਂ ਹੁਣ ਧੁੱਪ ਆ, ਧੁੱਪੇ ਵੀ ਉਵੇਂ ਇੱਥੇ ਇੰਨੀ ਕਿਹੜਾ ਛਾਂ ਹੁੰਦੀ ਹੈ ਦਰਖਤਾਂ ਦੀ ਕੁਛ ਕੁ ਵੇਲੇ। ਹੁਣ ਜਿਵੇਂ ਕਣੀਆਂ ਪੈਂਦੀਆਂ ਵਾ, ਉਹਨੇ ਉਹ ਚਾਦਰ ਜੀ ਕੱਢੀ ਹੋਈ ਆ ਕੋਈ, ਉਹ ਉੱਤੇ ਰੱਖ ਲਈ।
ਹਾਂ, ਹੁਣ ਵੀ ਬੈਠਾ
ਉਹ ਤੂੰ ਕਾਹਤੇ ਪਹੁੰਚਿਆ ਪਿਆ ਏਦਾਂ ਇੰਨਾ?
ਹਨੇਰੇ ਹੋਏ ਤੱਕ ਮੱਛਰ 'ਚ ਵੀ ਬੈਠਾ ਰਹਿੰਦਾ। ਪਤਾ ਨਹੀਂ ਕੀ ਮਜਬੂਰੀ ਹੈ ਇਹਦੀ, ਸਮਝ ਨਹੀਂ ਆਉਂਦੀ।
ਕਾਕਾ ਸੀਗਾ। ਹਾਂ, ਕਾਕਾ ਸੀਗਾ।
ਇੱਧਰ ਦੇਖ ਲਓ, ਬੇਬੀ ਪੈ ਕੇ ਨਾ 10 ਮਿੰਟ 20 ਕੁ ਮਿੰਟ ਸੁੱਤੀ ਸੀ ਇਹ, ਤੇ ਮੇਰਾ ਵੀ ਦਿਲ ਕਰਦਾ ਸੀ ਮੈਂ ਸੌਂ ਜਾ, ਪਰ ਮੈਥੋਂ ਨਾ ਪੇਟ 'ਚ ਵੀ ਇੰਨਾ ਦਰਦ ਹੋ ਰਿਹਾ, ਮੈਨੂੰ ਨੀਂਦ ਨਹੀਂ ਆਈ।
ਹਾਂ ਬੇਬੀ, ਹਾਂ ਬੇਬੀ। ਆ ਛਾਣਾ ਪੁੱਤ ਸਾਡਾ ਬਹਿ ਗਿਆ।
ਉਹ ਦੇਖਿਓ, ਉਹਦੇ ਸਿਰ ਤੇ ਉਹਦੇ ਉਹ ਬੱਚਾ ਮਰਿਆ ਹੋਇਆ ਲਈ ਜਾਂਦੇ ਆ ਉਹਦੇ ਮੋਟਰਸਾਈਕਲ ਤੇ।
ਓਏ ਉਹਦੇ ਸਾਈਕਲ ਤੇ ਲਈ ਜਾਂਦੇ ਆ ਨਾ।
ਬਸ ਉਹ ਉਹਦੇ ਲਈ ਜਾਂਦੇ ਆ, ਮੂਹਰੇ ਲਈ ਜਾਂਦੇ ਆ। ਹਾਂ, ਦਿਖਣਾ ਨਹੀਂ ਇੰਨੀ ਦੂਰੋਂ। ਚਲੋ ਵੀ ਇਹਦਾ ਵੀ ਦਾਣਾ ਪਾਣੀ ਮੁੱਕ ਗਿਆ ਹਨਾ। ਬੱਕਰੀ ਲੱਗਦੀ ਹੈ ਮੈਨੂੰ ਤਾਂ, ਬੱਕਰੀ ਆ,
ਹਾਂ ਹਾਂ, ਉਹਦੇ ਪੁੱਤ
ਮੁੱਕ ਗਿਆ ਇਹਦਾ ਵੀ ਦਾਣਾ ਪਾਣੀ। ਬੱਕਰੀ ਆ, ਹਾਂ ਬੱਕਰੀ ਆ ਪੁੱਤ, ਮਰ ਗਈ।
ਬੱਤਰੀ, ਹਾਂ ਬੱਤਰੀ।
ਧੂਫ ਬੱਤੀ ਆਪਾਂ ਕਰਤੀ, ਜੋਤ ਵੀ ਆਪਾਂ ਲਾਤੀ, ਤੇ ਬਸ ਹੁਣ ਦੁੱਧ ਰੱਖਿਆ ਹੋਇਆ ਮੇਰਾ ਗਰਮ, ਤੇ ਨਾਲ ਹੀ ਮੈਂ ਆਟਾ ਊਟਾ ਛਾਣ ਕੇ ਰੱਖ ਲਿਆ। ਬਸ ਹੁਣ ਮੈਂ ਆਟਾ ਗੁੰਨ ਕੇ ਰੱਖ ਦੇਣਾ ਵਾ ਤੇ ਰੋਟੀ ਬਣਾਵਾਂਗੇ ਰੁਕ ਕੇ ਜਦੋਂ ਖਾਣੀ ਹੋਈ। ਤੇ ਖਰਚ ਮੈਂ ਇੱਥੇ ਹੀ ਰੱਖ ਲੈਂਦੀ ਹਾਂ ਫੋਨ, ਹੁਣ ਸਟੈਂਡ ਤਾਂ ਕੀ ਕਰਨਾ ਆਪਾਂ, ਇੱਥੇ ਹੀ ਰੱਖ ਕੇ ਗੁੰਨ ਲੈਂਦੇ ਹਾਂ ਆਟਾ ਹੀ। ਤੇ ਬਸ ਹੁਣ ਆਟਾ ਗੁੰਨ ਲੈਣਾ ਤੇ ਦੁੱਧ ਨੂੰ ਉਬਾਲਾ ਦੇ ਕੇ ਰੱਖ ਲੈਣਾ। ਤੇ ਦਵਾਈ ਆਪਾਂ ਲੈ ਆਏ ਸੀਗੇ ਜਾ ਕੇ, ਤੇ ਪੇਟ ਮੇਰਾ ਇੰਨਾ ਦਰਦ ਕਰ ਰਿਹਾ ਸੀਗਾ ਨਾ, ਤੇ ਮੇਰੇ ਕੋਲੋਂ ਸੀਰਤ ਵੀ ਨਹੀਂ ਸੀ ਸੰਭਾਲ ਹੋ ਰਹੀ ਤੇ ਮੇਰੇ ਕੋਲੋਂ ਕੰਮ ਵੀ ਨਹੀਂ ਸੀ ਹੋ ਰਿਹਾ। ਮਤਲਬ ਮੈਨੂੰ ਮੈਂ ਦੱਸ ਨਹੀਂ ਸਕਦੀ ਵੀ ਕਿੰਨਾ ਔਖਾ ਲੱਗ ਰਿਹਾ ਸੀਗਾ ਉਸ ਟਾਈਮ। ਤੇ ਬਹੁਤ ਔਖਾ ਲੱਗ ਰਿਹਾ ਸੀਗਾ ਵੀ ਇਹ ਹੁੰਦਾ ਗਾ, ਅਤੇ ਉਦੋਂ ਫੀਲ ਹੁੰਦਾ ਗਾ ਵੀ ਹਾਂ, ਜੇ ਘਰੇ ਪੇਰੈਂਟਸ ਹੋਣ, ਮਾਂ ਪਿਓ ਹੋਣ, ਤਾਂ ਬਹੁਤ ਚੀਜ਼ ਦਾ ਫਰਕ ਪੈ ਜਾਂਦਾ ਹੈ ਨਾ। ਵੀ ਜੇ ਸਾਡੇ ਮਾਂ ਪਿਓ ਹੁੰਦੇ ਘਰੇ, ਜੇ ਸਾਨੂੰ ਐਂ ਤਕਲੀਫ ਹੁੰਦੀ ਆ ਕੋਈ, ਤਾਂ ਫਿਰ ਹੈ ਨਾ ਗੱਲ ਕੁਛ ਹੋਰ ਹੋਣੀ ਸੀ। ਅਤੇ ਚਲੋ ਕੋਈ ਨਾ, ਟਾਈਮ ਆ, ਕੱਢਣਾ ਹੀ ਆ। ਅਤੇ ਬਸ ਹੁਣ ਆਟਾ ਗੁੰਨ ਕੇ ਰੱਖਦੇ ਹਾਂ ਅਤੇ ਸੀਰਤ ਲੱਗੀ ਹੋਈ ਆ ਆਪਣੇ ਪਾਪਾ ਨਾਲ ਖੇਡਣ। ਮੈਂ ਕਿਹਾ ਸੀ ਨਹਾ ਆਓ ਜਾ ਕੇ, ਪਹਿਲਾਂ ਥੋੜ੍ਹਾ ਜਿਹਾ ਸਮਾਨ ਦੀ ਸੈਟਿੰਗ ਕਰਕੇ ਹਟੇ ਹਾਂ ਅਸੀਂ। ਅਤੇ ਮੈਂ ਤਾਂ ਕਿਹਾ ਸੀ ਵੀ ਨਹਾ ਆਓ ਜਾ ਕੇ ਤੁਸੀਂ, ਦੇਖਦੇ ਹਾਂ, ਪਤਾ ਨਹੀਂ ਹਜੇ ਕਹਿੰਦੇ ਸੀ ਰੁਕ ਕੇ ਨਹਾਉਣਾ। ਮੈਂ ਨਹਾ ਕੇ ਅਤੇ ਜੋਤ ਬੱਤੀ ਕਰਤੀ ਆ ਅਤੇ ਬਸ ਹੁਣ ਆਪਾਂ ਆਟਾ ਗੁੰਨ ਕੇ ਰੱਖ ਦਿੰਦੇ ਹਾਂ, ਰੋਟੀ ਖਾਣ ਵੇਲੇ ਬਣਾ ਲਾਂਗੇ। ਚਲੋ ਜੀ, ਮੈਂ ਗੁੰਨ ਲਵਾਂ ਆਟਾ ਤੇ ਫਿਰ ਕਰਦੇ ਹਾਂ ਆਪਾਂ ਅੱਗੇ ਕੰਟੀਨਿਊ ਵੀਡੀਓ ਨੂੰ।
ਮੈਨੂੰ ਦੁਬਾਰੇ ਕਰਕੇ ਦਿਖਾਓ, ਐਂ ਗੋਦੀ 'ਚ ਲੈ ਕੇ।
ਕਿਹਨੂੰ ਚੱਕਿਆ ਸੀਗਾ?
ਕਿਹਨੂੰ ਚੱਕੇ? ਡੋਗੀ ਨੂੰ? ਦੁਬਾਰੇ ਚੱਕ।
ਜੈਕੀ ਹੈ ਇਹਦਾ ਇਹ।
ਦੁਬਾਰੇ ਜੈਕੀ ਚੱਕ ਲਾ ਦੁਬਾਰੇ। ਹਾਂ, ਚੱਕ ਲੈ ਇਹਨੂੰ, ਸਮਾ ਦੇ।
ਕਿਹਦਾ ਜੈਕੀ ਆ ਇਹ?
ਇਹਨੂੰ ਸਮਾ ਦੇ, ਨੀਨੀ ਆਉਂਦੀ, ਇਹਨੂੰ ਗੋਦੀ 'ਚ ਲੈ ਲੈ। ਇਹਨੂੰ ਗੋਦੀ 'ਚ ਲੈ ਕੇ ਸਮਾ ਦੇ।
ਨਹੀਂ
ਸਮਾ ਦੇ ਪੁੱਤ, ਨੀਨੀ ਆਉਂਦੀ ਇਹਨੂੰ। ਹਾਂ, ਨੀਨੀ ਆਉਂਦੀ, ਸਮਾ ਦੇ ਇਹਨੂੰ। ਹਾਂ, ਇਹਨੂੰ ਐਂ ਸਮਾ ਦੇ, ਇਹਨੂੰ ਕਹੇ ਸੌਂ ਜੋ ਕਰਕੇ। ਹਾਂ, ਸਮਾ ਦੇ ਇਹਨੂੰ। ਐ ਕੁੱਟਣਾ ਨੀ ਗਾ, ਸਮਾਉਣਾ ਪੁੱਤ। ਕੁੱਟਣਾ ਨੀ ਗਾ, ਇਹਨੂੰ ਪਿਆਰ ਨਾਲ ਸਮਾਉਣਾ ਵਾ। ਐ ਊੜਾ, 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 ਊੜਾ। ਹਾਂ, ਕਿੱਥੇ ਸੀ? ਹੈਂ? ਤੂੰ ਝੂਟੇ ਕਿੰਨੇ ਲਏ ਸਾਈਕਲ ਦੇ ਅੱਜ? ਬਾਹਲੇ ਲਏ ਸੀ ਨਾ। ਹੁਣ ਬੱਚ ਇੱਥੇ ਦੇਖਣਾ ਵਾ।
ਭੁੱਲਦੀ ਨਹੀਂ ਉਹ।
ਲਿਆ, ਕਿੱਥੇ ਰੱਖਣਾ ਵਾ? ਇਹਨੂੰ ਇੱਥੇ ਰੱਖ ਫਿਰ। ਇਹਨੂੰ ਇੱਥੇ ਰੱਖ। ਆਹ ਦੇਖ ਲਓ ਸੀਰਤ ਦੇ ਆਪਣੇ ਦੇ ਪੰਗੇ। ਸੀਰਤ, ਜੇ ਡਿੱਗ ਪਿਆ ਪੁੱਤ ਫੇਰ?
ਚੱਲ ਜਾਣ ਦੇ, ਛੇੜੋ ਨਾ।
ਉਹ ਸੀਰਤ, ਇੱਧਰ ਚੱਕੀ, ਇੱਧਰ ਡੋਲੂ ਕੋਲ ਨਹੀਂ ਜਾਣਾ ਤੇ ਗਰਮ ਆ ਉਹ, ਤੱਤਾ ਏ, ਤੱਤਾ ਏ, ਹੈ ਨਾ, ਹੱਥ ਇੱਥੋਂ ਤੱਤਾ ਪੁੱਤ, ਹੱਥ ਨਹੀਂ ਲਾਉਣਾ ਗਾ। ਇਹ ਹਰੇਕ ਚੀਜ਼ ਨੂੰ ਜੇ ਗਰਮ ਹੈ, ਇਹਨੇ ਕਹਿਣਾ ਤੱਤਾ ਏ, ਜਾਂ ਸੀਟ ਗੱਡੀ 'ਚ ਬੈਠਣ ਉੱਠਣ ਲੱਗੇ ਤੇ ਗਰਮ ਆ, ਇਹਨੇ ਕਹਿਣਾ ਤੱਤਾ ਏ। ਪਤਾ ਨਹੀਂ ਕਿੱਥੋਂ ਪਤਾ ਸਿੱਖੀ ਇਹਨੇ ਤੱਤਾ ਏ। ਤੇ ਆਪਾਂ ਰੋਟੀ ਪਾਣੀ ਖਾ ਪੀ ਲਿਆ ਵਾ, ਦੁੱਧ ਦੁੱਧ ਆਪਣਾ ਕੱਪਾਂ ਦੇ ਵਿੱਚ ਪਾਇਆ ਪਿਆ ਵਾ। ਹਾਂ, ਮੌਸਮ ਠੰਡਾ ਵਾ, ਕਿਉਂਕਿ ਕਈ ਥਾਵਾਂ ਤੇ ਗੜੇਮਾਰੀ ਹੋਈ ਆ। ਕਈ ਥਾਵਾਂ ਤੇ ਨਾ ਗੜੇਮਾਰੀ, ਯਾਨੀ ਕਣਕ ਦਾ ਨੁਕਸਾਨ, ਉਹੀ ਗੱਲ ਆ।
ਬਠਿੰਡਾ, ਬਰਨਾਲਾ, ਸੰਗਰੂਰ ਸਾਈਡ ਬਹੁਤ।
ਇੱਧਰ ਯਾਰ ਜ਼ਿਆਦਾ ਮਾਰ ਪੈਂਦੀ ਆ, ਹਨਾ? ਪਹਿਲਾਂ
ਵੀ ਹਨਾ ਵੀ ਇਹ ਪਲਾਨ ਸੀਗਾ ਜਿਹੜਾ ਮੀਂਹ ਪਿਆ ਵਾ।
ਯਾਰ, ਮੈਂ ਵੀ ਇਹ ਗੱਲ ਸੁਣੀ ਆ।
ਮੈਂ YouTube ਤੇ ਵੀਡੀਓ ਦੇਖੀ ਸੀ ਕਿ ਕਹਿੰਦੇ ਵੀ ਜਹਾਜ਼ ਵੀ ਫਿਰਦੇ ਦੇਖੇ ਗਏ ਆ ਏਦਾਂ ਦੇ।
ਨਹੀਂ, ਇਹ ਮੈਂ ਪਹਿਲਾਂ ਵੀ ਗੱਲ ਸੁਣੀ ਸੀ ਵੀ ਜਿਵੇਂ ਬੱਦਲ ਹੋਣ ਹਨਾ, ਕੋਈ ਸਾਇੰਸ ਦੀ ਕੋਈ ਇਦਾਂ ਦੀ ਤਕਨੀਕ ਆ, ਉਹ ਮੀਂਹ ਪਵਾ ਸਕਦੇ ਆ।
ਆਓ ਤਾਂ
ਬਿਨਾਂ ਬੱਦਲਾਂ ਤੋਂ ਨਹੀਂ, ਬੱਦਲ ਹੋਣ ਪਰ।
ਤੇ ਇੱਕ ਹਨਾ ਇਹ ਅੱਜ ਕੱਲ ਸੀ ਮੈਂ ਦੇਖਿਆ ਇੰਸਟਾਗ੍ਰਾਮ ਤੇ, ਜੰਗੀਆਣਾ ਪਿੰਡ ਦੇ ਵਿੱਚ ਸੁੱਕੇ ਹੀ ਗੜੇ ਪਈ ਜਾਂਦੇ ਸੀਗੇ, ਸੁੱਕੇ ਹੀ।
ਫਿਰ ਕਣਕ ਦਾ ਬੜਾ ਨੁਕਸਾਨ ਉੱਥੇ ਤਾਂ ਹੋ ਗਿਆ।
ਓਏ।
ਓਏ ਭਾਂਦੇ ਇਹਨਾਂ ਨੂੰ।
ਮੈਂ ਦਹੀਂ ਰੱਖਿਆ ਵਾ।
ਸੀਰਤ, ਸੀਰਤ ਨਾ ਪੁੱਤ। ਆਹ ਦੇਖ ਲਓ, ਕਦੇ ਡੋਲੂ ਚੱਕ ਲੈਂਦਾ ਵਾ, ਕਦੇ ਉਹਦੇ ਵਿੱਚ ਇੱਕ ਭਮੀਰੀ ਜਿਹੀ ਆ, ਉਹ ਪਾ ਲੈਂਦਾ, ਕਦੇ ਕਿੱਧਰ ਨੂੰ, ਕਦੇ ਕਿੱਧਰ ਨੂੰ, ਇਹਦਾ ਕੋਈ ਟਿਕਾਣਾ। ਸੀਰਤ, ਇੱਧਰ ਬਾਏ ਕਰੋ ਪੁੱਤ। ਸੀਰਤ, ਇਹ ਗੁੱਡ ਨਾਈਟ ਕਰ ਦੋ। ਆ ਇੱਧਰ ਨੂੰ, ਇੱਧਰ ਕੈਮਰੇ ਵੱਲ ਬਾਏ ਕਰ ਦੋ। Bye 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 bye. ਖੇਡਣ 'ਚ ਬੜਾ ਬਿਜੀ ਹੈ ਨਾ। ਚਲੋ ਠੀਕ ਹੈ ਜੀ, ਆਪਾਂ ਕਰਦੇ ਹਾਂ ਵਲੌਗ the and. ਤੇ ਵੱਧ ਤੋਂ ਵੱਧ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰੋ ਤੇ ਆਪਦੇ ਯਾਰਾਂ ਦੋਸਤਾਂ ਤੋਂ, ਭੈਣਾਂ ਭਰਾਵਾਂ ਤੋਂ ਕਰਾਓ ਤੇ ਵੱਧ ਤੋਂ ਵੱਧ ਸਪੋਰਟ ਕਰੋ। ਤੁਹਾਡੇ ਨਾਲ ਹੀ ਆ ਹਨਾ, ਭੈਣਾਂ ਭਰਾਵਾਂ ਦੀ ਸਪੋਰਟ ਦੇ ਨਾਲ ਹੀ ਬੰਦਾ ਹੁੰਦਾ ਵਾ। ਤੇ ਚਲੋ ਆਪਣੇ ਸਬਸਕ੍ਰਾਈਬਰ ਤਾਂ ਤਕਰੀਬਨ ਪੂਰਾ ਹੀ ਆ, ਉੱਪਰ ਹੀ ਜਾ ਰਹੇ ਆ ਤੇ ਟਾਈਮ ਰਹਿੰਦਾ ਥੋੜ੍ਹਾ ਜਿਹਾ ਬਸ, ਉਹ ਕਵਰ ਅਪ ਹੋ ਜਾਵੇ, ਚਲੋ ਫਿਰ ਮੋਨੋਟਾਈਜ਼ਮੈਂਟ ਆਪਣਾ ਚੈਨਲ ਹੋ ਜਾਊਗਾ। ਤੇ ਬਾਕੀ ਕਰਦੇ ਹਾਂ ਫਿਰ ਆਪਾਂ ਅਗਲੇ ਵਲੌਗ 'ਚ ਗੱਲਬਾਤ। ਸਾਰਿਆਂ ਨੂੰ ਸਤਿ ਸ਼੍ਰੀ ਅਕਾਲ, ਗੁੱਡ ਨਾਈਟ।